ਸੰਗਤ ਨੂੰ ਸੰਦੇਸ਼ ਇਹੋ ਹੀ ਹੈ, ਪਰਮਾਤਮਾ ਦੇ ਨਾਲ ਜੁੜੋ ਜਿੰਨਾ ਜੁੜ ਸਕਦੇ ਹੋ। ਧਾਰਮਿਕ ਖਿਆਲਾਂ ਦੇ ਨਾਲ ਬੱਚਿਆਂ ਨੂੰ ਜੋੜੋ, ਆਪ ਵੀ ਜੁੜੋ, ਨੇਕ ਨੀਤੀ ਦੇ ਕੰਮ ਕਰੋ।
ਤੇ ਕਲੱਬ ਦਾ ਕਿੱਦਾਂ ਧੰਨਵਾਦ ਕਰਨਾ ਚਾਹੁੰਦੇ ਹੋ?
ਵੇਖੋ ਜੀ, ਜਿਹੜੇ ਆਪਣੇ ਜਗਰਾਤਾ ਵਾਲੀ ਕਲੱਬ ਆ, ਜਿਹੜੇ ਨੌਜਵਾਨ ਨੇ ਆਪਣੀ ਸਭਾ ਬਣਾਈ ਦੀ ਆ, ਇਹਦੇ ਵਿੱਚ ਕਾਫੀ ਮੈਂਬਰ ਬਹੁਤ ਵਧੀਆ ਨੇ, ਜਿਹੜਾ ਕੰਮ ਕਰ ਰਹੇ ਬੜੇ ਚਿਰ ਤੋਂ। ਇਹ ਜਗਰਾਤਾ ਜਿਹੜਾ ਹਰ ਸਾਲ ਦੀ ਮਨਾ ਰਹੇ ਆ, ਇਹਨਾਂ ਨੂੰ ਮੈਂ ਨੌਜਵਾਨਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦੇਨਾ ਵਾਂ, ਜਿਹੜਾ ਹਰ ਸਾਲ ਬੜੀ ਮਿਹਨਤ ਨਾਲ, ਬੜੇ ਚਾਅ ਨਾਲ ਇਸ ਜਗਰਾਤੇ ਨੂੰ ਮਨਾਉਂਦੇ ਨੇ ਔਰ ਸਾਰਾ ਪਿੰਡ ਇਸੇ ਹੀ ਬਹਾਨੇ ਦੀ ਤੌਰ ਤੇ ਇਕੱਠਾ ਹੁੰਦਾ ਵਾ ਤੇ ਇੱਕ ਦੂਜੇ ਨਾਲ ਪਿਆਰ ਭਾਵਨਾ ਨਾਲ ਮਿਲਦੇ ਜੁਲਦੇ ਨੇ। ਬਾਕੀ ਮਹਾਰਾਣੀ ਦਾ ਮੈਂ ਤਹਿ ਦਿਲ ਤੋਂ ਮਤਲਬ ਵੀ ਸ਼ੁਕਰਾਨਾ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਵਾ, ਮੈਂ ਉਹਨਾਂ ਦਾ ਵੀ ਦੇਣ ਨਹੀਂ ਦੇ ਸਕਦਾ।
ਜਿਹੜਾ ਤੁਸੀਂ ਇੱਕ ਚੈੱਕ ਦਿੱਤਾ, ਉਹ 'ਚ ਕਿੰਨੀ ਅਮਾਉਂਟ ਆਈ?
ਵੇਖੋ ਜੀ, ਅਮਾਉਂਟ ਤੇ ਮੈਂ ਕੋਈ ਦੇ ਨਹੀਂ ਸਕਦਾ। ਇਹ ਸਿਰਫ ਜਿੱਦਾਂ ਪਰਮਾਤਮਾ ਕਹਿੰਦਾ, ਉਦਾਂ ਹੀ ਕਰ ਦਈਦਾ ਵਾ। ਭਾਵੇਂ ਥੋੜਾ ਹੋਏ, ਬਹੁਤਾ ਹੋਏ, ਜਿੰਨਾ ਕੁ ਹੁਕਮ ਹੁੰਦਾ ਪਰਮਾਤਮਾ ਦਾ, ਓਨਾ ਹੀ ਕਰਦਾ। ਨਾ ਕੁਛ ਬੰਦਾ ਕੁਛ ਦੇ ਸਕਦਾ ਵਾ, ਕਿਉਂ ਇਹਨਾਂ ਜਿਹੜੀਆਂ ਹਸਤੀਆਂ ਹੁੰਦੀਆਂ ਨੇ, ਪਾਵਰਫੁੱਲ ਹੁੰਦੀਆਂ, ਇਹਨਾਂ ਦੇ ਅਗਾੜੀ ਸਾਡੇ ਚੜ੍ਹਾਵੇ ਕੁਛ ਨਹੀਂ ਹੁੰਦੇ। ਇਹਨਾਂ ਦੇ ਅਗਾੜੀ ਸਾਡਾ ਸਿਰਫ ਇੱਕ ਜਿਹੜਾ ਇੱਕ ਸੀਸ ਆ, ਇਹਨੂੰ ਵੀ ਮੈਂ ਇਹਨਾਂ ਦੇ ਅਗਾੜੀ ਝੁਕਾ ਸਕਦਾ, ਹੋਰ ਮੈਂ ਕੁਛ ਨਹੀਂ ਦੇ ਸਕਦਾ।
ਹਾਂਜੀ ਭਾਈ, ਅੱਜ ਜਾਗਰਣ ਕਿੰਨਵਾਂ ਜਾਗਰਣ ਆ ਤੇ ਕਿਹੜੇ ਪਿੰਡ 'ਚ ਕਰਵਾਇਆ ਜਾ ਰਿਹਾ?
ਇਹ ਪਿੰਡ ਹਰਦੋ ਬਥਵਾਲੇ ਦੇ ਵਿੱਚ ਹੈ ਜੀ। ਇਹ 38ਵਾਂ ਜਾਗਰਣ ਹੈ ਜੀ।
ਅੱਛਾ ਜੀ, ਤੇ ਪੂਰੇ ਪਿੰਡ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ?
ਹਾਂਜੀ, ਪੂਰੇ ਪਿੰਡ ਦੇ ਸਹਿਯੋਗ ਨਾਲ। ਹਰ ਤਰ੍ਹਾਂ ਦੀ ਪਾਰਟੀ ਦੇ ਬੰਦੇ ਵਿੱਚ ਹੈਗੇ ਆ ਜੀ। ਅਸੀਂ ਕੋਈ ਕਿਸੇ ਪਾਰਟੀ ਨਾਲ ਨਹੀਂ ਜ਼ਿਆਦਾ ਸੰਬੰਧ ਹੈਗੇ ਆ, ਸਾਰਾ ਸਾਂਝਾ ਜਗਰਾਤਾ ਹੁੰਦਾ ਜੀ।
ਤੇ ਅੱਜ ਦੇ ਮੁੱਖ ਮਹਿਮਾਨ ਕੌਣ ਪਹੁੰਚੇ ਇੱਥੇ?
ਸਾਡੇ ਸਾਬਕਾ ਸਰਪੰਚ ਜੀ, ਉਹਨਾਂ ਦੇ ਨਾਲ ਆਏ ਹੋਈ ਸਾਰੇ ਮੈਂਬਰਾਂ ਦੀ ਟੀਮ ਜੀ।
ਸੰਗਤ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਆ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਜਾਗਰਣ ਮਨਾਉਂਦੇ ਆ। ਅਸੀਂ ਪਿੰਡ ਦੇ ਮੋਹਤਬਰ ਜਿਹੜੇ ਹੁੰਦੇ ਆ ਜਾਂ ਸਾਬਕਾ ਮੋਹਤਬਰ, ਅਸੀਂ ਉਹਨਾਂ ਨੂੰ ਸੱਦਨੇ ਆ, ਹਰ ਇੱਕ ਨੂੰ ਇਹੀ ਮੌਕਾ ਦਿੰਦੇ ਆ।
ਦਰਬਾਰ ਕੀ
ਜੈ। ਪ੍ਰਧਾਨ ਸਾਹਿਬ, ਅੱਜ ਸੰਗਤਾਂ ਜਿਹੜੀਆਂ ਬਹੁਤ ਜ਼ਿਆਦਾ ਇੱਥੇ ਪਹੁੰਚੀਆਂ।
ਹਾਂਜੀ।
ਜਾਗਰਣ 'ਚ, ਤੇ ਅੱਜ ਦਾ ਜਿਹੜਾ ਜਾਗਰਣ ਆ ਬਹੁਤ ਵੱਡਾ, ਤੇ ਸੰਗਤ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹੋ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਵੀ ਮਿਲ ਜੁਲ ਕੇ ਰਹੋ, ਸਾਡਾ ਸਾਥ ਦਿਓ, ਇਸੇ ਤਰ੍ਹਾਂ ਹੀ ਜਗਰਾਤਾ ਕਰਾਉਂਦੇ ਰਹੀਏ ਤੁਹਾਡੇ ਸਹਿਯੋਗ ਦੇ ਨਾਲ।
ਅੱਛਾ ਜੀ, ਤੇ ਦੁਪਹਿਰ ਨੂੰ ਅੱਜ ਕੀ ਲੰਗਰ ਦੇ ਵਿੱਚ ਕੀ ਕੀ ਚੱਲਿਆ ਇੱਥੇ?
ਲੰਗਰ ਦੇ ਵਿੱਚ ਦਾਲ ਚੌਲ ਚੱਲੇ ਆ ਜੀ। ਹਾਂਜੀ।
ਹੋਰ ਜੇ ਇੱਥੇ ਇੰਨੀ ਸੰਗਤ ਆ, ਸੰਗਤ
ਹੁਣ ਰਾਤ ਨੂੰ ਬੜਾ ਲੰਗਰ ਚੱਲਣਾ, ਰਾਤ ਨੂੰ ਹਰ ਤਰ੍ਹਾਂ ਦਾ ਲੰਗਰ ਚੱਲਣਾ।
ਹਾਂਜੀ ਬਾਬੂ ਜੀ, ਕੀ ਸੰਦੇਸ਼ਾ ਦੇਣਾ ਚਾਹੁੰਦੇ ਇਸ ਜਾਗਰਣ ਤੇ ਸੰਗਤ ਨੂੰ?
ਇਹ ਮਹਾਮਾਈ ਦੇ ਜਗਰਾਤੇ 'ਚ ਇਹ ਕਲੱਬ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਤੇ ਮੇਰਾ ਕਹਿਣ ਦਾ ਇਹ ਭਾਵ ਹੈ ਕਿ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ, ਇਹ ਧਾਰਮਿਕ ਸਥਾਨਾਂ ਤੇ ਇਹੋ ਜਿਹੇ ਜਗਰਾਤੇ ਹੁੰਦੇ ਰਹਿਣ, ਅਖੰਡ ਪਾਠ ਹੁੰਦੇ ਰਹਿਣ।
ਹਾਂਜੀ ਮੈਮ, ਕੀ ਨਾਂ ਆ, ਕਿਹੜੇ ਸ਼ਹਿਰ ਤੋਂ ਆਏ ਹੋ ਤੇ ਤੁਹਾਡੀ ਪਾਰਟੀ ਦਾ ਕੀ ਨਾਮ ਆ?
ਮੇਰੀ ਪਾਰਟੀ ਦਾ ਨਾਮ ਪ੍ਰਭ ਸਿੱਧੂ ਆ ਤੇ ਮੈਂ ਜਾਗਰਣ ਕਵਾਲੀ, ਸੂਫੀਆਨਾ ਜਾਗਰਣ ਕਵਾਲੀ, ਲੇਡੀ ਸੰਗੀਤ ਤੇ ਜਾਗੋ, ਹਰ ਇੱਕ ਤਰ੍ਹਾਂ ਦੇ ਪ੍ਰੋਗਰਾਮ ਕਰਦੀ ਹਾਂ। ਅੰਮ੍ਰਿਤਸਰ ਸ਼ਹਿਰ ਤੋਂ ਆਈ ਹਾਂ ਤੇ ਮੇਰੇ ਚੈਨਲ ਦਾ ਨਾਮ ਵੀ ਪ੍ਰਭਦੀਪ ਸਿੱਧੂ ਹੀ ਆ। ਤੇ ਤੁਸੀਂ ਵੱਧ ਤੋਂ ਵੱਧ ਸੁਣੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਅੱਜ ਸੰਗਤਾਂ ਨੂੰ ਤੁਸੀਂ ਆਪਣੀ ਭੇਟਾਂ ਨਾਲ ਬੜਾ ਨਿਹਾਲ ਕੀਤਾ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚੰਗਾ ਸੁਣੋ ਤੇ ਚੰਗਾ ਹੀ ਤੁਸੀਂ ਸਾਰਿਆਂ ਨੂੰ ਅਗਾੜੀ ਸੰਦੇਸ਼ ਦਿਓ। ਜਿੰਨੇ ਵੀ ਕਲਾਕਾਰ ਨੇ, ਉਹਨਾਂ ਨੂੰ ਇਹੀ ਬਸ ਸੰਦੇਸ਼ ਦੇਣਾ ਕਿ ਚੰਗਾ ਸੁਣੋ, ਚੰਗੇ ਜਿਹੜੇ ਗਵੱਈਏ ਨੇ ਉਹਨਾਂ ਨੂੰ ਅੱਗੇ ਲੈ ਕੇ ਜਾਓ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ, ਮਤਲਬ ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਣਦੇ ਹੀ ਹੋ ਕਿ ਜਿਨ੍ਹਾਂ ਨੂੰ ਕੁਝ ਆਉਂਦਾ ਵੀ ਨਹੀਂ ਆ ਤੇ ਉਹ ਉਹਨਾਂ ਨੂੰ ਦੁਨੀਆ ਕਿੱਥੋਂ ਦੀ ਕਿੱਥੋਂ ਤੱਕ ਪਹੁੰਚਾ ਰਹੀ ਆ। ਤੇ ਜਿਹੜੇ ਸਿੱਖਦੇ ਪਏ ਆ ਔਰ ਸਿੱਖ ਚੁੱਕੇ ਹੋਏ, ਸਿੱਖੇ ਹੋਏ ਆ, ਉਹ ਘਰ ਬੈਠੇ ਹੋਏ ਨੇ। ਤੇ ਮੇਰੀ ਸਾਰਿਆਂ ਅੱਗੇ ਬੇਨਤੀ ਆ ਕਿ ਆਪਣੀ ਬੱਚੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ ਤੇ ਅੱਗੇ ਲੈ ਕੇ ਜਾਓ।
ਤੇ ਜੇ ਤੁਹਾਨੂੰ